ਸਰਕਾਰ ਨੇ ਜਿੱਦਾਂ ਟੀਚਾ ਮਿੱਥ ਲਿਆ ਕਿ ਅਸੀਂ ਇਹਨੂੰ ਜੜੋਂ ਖਤਮ ਕਰ ਦਿਆਂਗੇ, ਪਰ ਜਦੋਂ ਛੋਟੀ ਜਿਹੀ ਵੀ ਘਟਨਾ ਕੋਈ ਪੰਜਾਬ ਦੇ ਵਿੱਚ ਵਾਪਰਦੀ ਹੈ, ਵਿਰੋਧੀ ਪਾਰਟੀਆਂ ਦੇ ਵੱਲੋਂ ਕੋਈ ਵੀਡੀਓ, ਕੋਈ ਨਸ਼ੇ ਦੇ ਵਿੱਚ ਮੁੰਡਾ ਜਾ ਰਿਹਾ ਉਹਦੀ ਵੀਡੀਓ ਪਾਈ ਜਾ ਰਹੀ ਹੈ, ਜਾਂ ਮਜੀਠਾ ਦੇ ਵਿੱਚ ਜੋ ਪਿੱਛੇ ਸਮੇਂ ਦੇ ਵਿੱਚ ਹੋਇਆ, ਤੁਹਾਨੂੰ ਕੀ ਲੱਗਦਾ ਕਿ ਛੋਟੀਆਂ-ਛੋਟੀਆਂ ਘਟਨਾਵਾਂ ਦੇ ਨਾਲ ਵਿਰੋਧੀ ਪਾਰਟੀਆਂ ਨੂੰ ਕਿਤੇ ਗੱਲਾਂ ਕਰਨ ਦਾ ਮੌਕਾ ਨਹੀਂ ਮਿਲ ਜਾਂਦਾ?
ਆ ਦੇਖੋ, ਵਿਰੋਧੀਆਂ ਦਾ ਕੰਮ ਆ ਗੱਲਾਂ ਕਰਨਾ, ਸਾਡਾ ਕੰਮ ਆ ਸੁਣਨਾ। ਅਸੀਂ ਸੱਤਾ 'ਚ ਔਰ ਸੁਣ ਕੇ ਉਹਦਾ ਹੱਲ ਕਰਨਾ। ਜੇਕਰ ਬੱਚੇ ਨਸ਼ੇ ਨਾਲ ਅੱਜ ਵੀ ਓਵਰਡੋਜ਼ 'ਚ ਕਿਤੇ ਨਾ ਕਿਤੇ ਡੈਥ ਹੋ ਰਹੀਆਂ, ਤੇ ਇਹ ਬਿਮਾਰੀ ਜਿਹੜੀ ਹੈ ਇਹ ਕ੍ਰੋਨਿਕ ਡਿਜ਼ੀਜ਼ ਹੈ। ਤੁਸੀਂ ਸਾਇੰਸ ਦੇ ਵਿੱਚ ਕਹੋ ਤੇ ਜੇ ਪੰਜਾਬੀ 'ਚ ਕਹੋ ਤਾਂ ਪੁਰਾਣੀ ਬਿਮਾਰੀ ਆ, ਜਿਹੜੀਆਂ ਜਿਹਦੀਆਂ ਜੜ੍ਹਾਂ ਬਹੁਤ ਡੂੰਘੀਆਂ, ਇਹ ਇੱਕ ਦਿਨ 'ਚ ਨਹੀਂ ਹਟਣੀ। ਤੇ ਦੂਜਾ ਜਿਹੜਾ ਸਾਡੇ ਤੁਸੀਂ ਮਜੀਠੀਆ ਦੀ ਗੱਲ ਕੀਤੀ ਆ, ਇਹ ਜਿਹੜੇ ਮਿਥਾਈਲ ਅਲਕੋਹਲ ਦੇ ਨਾਲ ਜਿਹੜੀਆਂ ਹੁੰਦੀਆਂ, ਜੇ ਵੀਹ ਤੋਂ ਲੈ ਕੇ ਹੁਣ ਤੱਕ ਗੱਲ ਕਰੋ ਇੱਕ ਸੌ ਸਤੱਤਰ ਮੌਤਾਂ ਹੋ ਰਹੀਆਂ ਹੋਈਆਂ, ਤੇ ਇੱਕ ਸੌ ਸਤੱਤਰਾਂ ਚੋਂ ਸੰਤਾਲੀ ਮੌਤਾਂ ਜਿਹੜੀਆਂ ਸਾਡੇ ਗਵਰਨਮੈਂਟ 'ਚ ਹੋਈਆਂ। We are sorry for it. ਅਸੀਂ ਸਾਡੀ ਸਰਕਾਰ ਨੇ ਉੱਤੇ ਕੰਮ ਵੀ ਕੀਤਾ ਹੈ, ਉੱਤੇ ਪਰਚੇ ਵੀ ਦਰਜ ਕੀਤੇ ਹੈ ਤੇ ਸਜ਼ਾ ਵੀ ਦੇਣਗੇ। ਪਰ ਮੈਂ ਵਿਰੋਧੀਆਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਹਾਡੇ ਇੱਕ ਸੌ ਬਾਕੀ ਜਿਹੜੀਆਂ ਰਹਿੰਦੀਆਂ ਇੱਕ ਸੌ ਸੱਤਰਾਂ 'ਚੋਂ ਮੌਤਾਂ, ਉਹ ਤਾਂ ਤੁਹਾਡੇ ਕਾਰਜਕਾਲ 'ਚ ਹੋਈਆਂ, ਤੁਸੀਂ ਉਹਦਾ ਤਾਂ ਕਦੀ ਅਫਸੋਸ ਨਹੀਂ ਕੀਤਾ। ਸੋ ਅਫਸੋਸ ਮੰਨ ਲੈਣਾ, ਗਲਤੀ ਮੰਨ ਲੈਣਾ ਇੱਕ ਮੈਂ ਸਮਝਦਾ ਬਹੁਤ ਵੱਡੀ ਗੱਲ ਹੈ, ਔਰ ਉਸ ਗਲਤੀ ਨੂੰ ਮੰਨਦੇ ਹੋਏ ਅਸੀਂ ਪੂਰਾ ਧਿਆਨ ਦੇ ਰਹੇ ਹਾਂ ਕਿ ਜਿਹੜਾ ਇਹ ਮਸਲਾ ਹੈ ਅਸੀਂ ਪੂਰਾ, ਚਾਹੇ ਸ਼ਰਾਬ ਜਿਹੜੀ ਜਾਲੀ ਸ਼ਰਾਬ ਵਿਕ ਰਹੀ ਹੈ, ਚਾਹੇ ਉਹ ਬਿਮਾਰੀ ਹੋਵੇ, ਚਾਹੇ ਚਿੱਟੇ ਦੀ ਬਿਮਾਰੀ ਹੋਵੇ, ਸਾਰਿਆਂ ਨੂੰ ਸਾਡੀ ਕੋਸ਼ਿਸ਼ ਦਾ ਵੀ ਜੜੋਂ ਖਤਮ।
ਮੇਰਾ ਆਖਰੀ ਸਵਾਲ, ਅਕਾਲੀ ਦਲ ਦੀ ਸਰਕਾਰ ਜਦੋਂ ਗਈ ਸੀ ਉਹ ਵੀ ਪੰਜਾਬ ਦੇ ਵਿੱਚ ਨਸ਼ੇ ਦਾ ਵਾਅਦਾ ਕਰਦੀ ਗਈ ਸੀਗੀ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਨਹੀਂ ਹੋਇਆ, ਉਹਨਾਂ ਦੀ ਸਰਕਾਰ ਗਈ। ਫਿਰ ਕਾਂਗਰਸ ਆਈ, ਗੁਟਕਾ ਸਾਹਿਬ ਕੈਪਟਨ ਸਾਹਿਬ ਨੇ ਹੱਥ 'ਚ ਫੜ ਕੇ ਸਹੁੰ ਖਾਧੀ, ਪਰ ਉਹ ਨਹੀਂ ਹੋਇਆ ਨਸ਼ਾ ਖਤਮ, ਉਹਨਾਂ ਦੀ ਸਰਕਾਰ ਗਈ। ਪਰ ਅੱਜ ਜੋ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਜੰਗੀ ਪੱਧਰ ਦੇ ਉੱਤੇ ਕੰਮ ਚਲਾਇਆ ਜਾ ਰਿਹਾ, ਅਸੀਂ ਮੰਨ ਕੇ ਚੱਲੀਏ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡਾ ਪਲੱਸ ਪੁਆਇੰਟ ਰਹੇਗਾ ਦੁਬਾਰਾ ਸਰਕਾਰ ਦੇ ਵਿੱਚ ਆਉਣ ਦੇ ਲਈ?
ਦੇਖੋ, ਤੁਸੀਂ ਹੁਣੇ ਗੱਲ ਕੀਤੀ ਕੈਪਟਨ ਅਮਰਿੰਦਰ ਜੀ ਨੇ ਗੁਟਕਾ ਫੜ ਕੇ ਸਹੁੰ ਖਾਧੀ, ਅਕਾਲੀਆਂ ਨੇ ਸਹੁੰ ਖਾਧੀ, ਆ ਠੀਕ ਹੈ, ਪਰ ਜੇ ਕੰਮ ਹੁੰਦਾ ਅੱਜ ਤੱਕ ਦਿਸਿਆ ਕਦੀ ਧਰਾਤਲ ਤੇ, ਤੇ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੁੰਦੇ ਦਿਖਿਆ। ਜੋ ਤੁਸੀਂ ਅੱਜ ਜੋ ਹਮਲੇ ਕੀਤੇ ਜਾ ਰਹੇ ਨਸ਼ਿਆਂ ਦੇ ਖਿਲਾਫ, ਉਹ ਤੁਹਾਡੇ ਸਾਹਮਣੇ ਆ। ਸੋ ਜਿਹੜੇ ਨਤੀਜੇ ਆ ਉਹ ਉਸ ਭਗਵਾਨ ਦੇ ਹੱਥ 'ਚ ਆ। ਕਰਮ ਕਰਨਾ ਸਾਡਾ ਫਰਜ਼ ਹੈ। ਤੇ ਕਦੇ ਵੀ ਕਦੇ ਇਤਿਹਾਸ ਕਿਤੇ ਦਰ ਇਤਿਹਾਸ ਦੇ ਵਿੱਚ ਕਦੇ ਵੀ ਲੋਕਾਂ ਨੂੰ ਪੜ੍ਹਨ ਨੂੰ ਮਿਲਿਆ ਤੇ ਇਤਿਹਾਸ ਦੇ ਵਿੱਚ ਸਾਡੀ ਇਹ ਦਰਜ ਹੋਏਗਾ ਕਿ ਅਸੀਂ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜੇ ਕੋਈ ਕਿਤੇ ਲੜਿਆ ਗਿਆ ਸੀ ਕਿਸੇ ਸਰਕਾਰ ਦੇ ਸਮੇਂ, ਤੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਲੜਿਆ ਗਿਆ ਸੀ, ਤੇ ਜੇ ਜਿੱਤ ਹੋਈ ਸੀ ਇਸ ਨਸ਼ਿਆਂ ਤੇ, ਤੇ ਆਮ ਆਦਮੀ ਪਾਰਟੀ ਦੀ।
ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡੇ ਲਈ ਪਲੱਸ ਪੁਆਇੰਟ ਰਹਿਣ ਵਾਲਾ ਯੁੱਧ ਨਸ਼ਿਆਂ ਵਿਰੁੱਧ?
ਦੇਖੋ, ਬਿਲਕੁਲ ਸੌ ਪਰਸੈਂਟ ਜਿਹੜੀ ਅਸੀਂ ਇਸ ਮਹਾਯੁੱਧ ਦੇ ਵਿੱਚ ਜੇਤੂ ਬਣ ਕੇ ਉੱਭਰਾਂਗੇ।